ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਬਹੁਤ ਮਹੀਨਿਆਂ ਬਾਅਦ ਇੱਕ ਵਾਰ ਫਿਰ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਦੱਸਦੇ ਹਾਂ ਕਿ ਅੱਖਾਂ ਦੇ ਆਪਰੇਸ਼ਨ ਤੋਂ ਬਾਅਦ ਜਦੋਂ ਡਾਕਟਰ ਸਾਹਿਬ ਨੇ ਬਕਾਇਦਾ ਤੌਰ ਤੇ ਰੂਟੀਨ ਵਰਕ ਦੀ ਮਨਜ਼ੂਰੀ ਦਿੱਤੀ ਹੈ, ਪਰਮਿਸ਼ਨ ਦਿੱਤੀ ਹੈ ਕਿ ਤੁਸੀਂ ਹੁਣ ਬਿਲਕੁਲ ਤੰਦਰੁਸਤ ਹੋ, ਤੁਹਾਡੀਆਂ ਅੱਖਾਂ ਸਾਡੇ ਵੱਲੋਂ ਬਿਲਕੁਲ ਦਰੁਸਤ ਨੇ ਔਰ ਤੁਸੀਂ ਆਪਣਾ ਰੂਟੀਨ ਵਰਕ ਜਿਹੜਾ ਹੈ ਉਹ ਕਰ ਸਕਦੇ ਹੋ। ਸੋ ਉਸ ਕੜੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਤਕਰੀਬਨ ਕਾਫੀ ਮਹੀਨਿਆਂ ਬਾਅਦ ਸਟੂਡੀਓ ਦੇ ਵਿੱਚ ਪਹੁੰਚੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਮੈਂ ਇੱਥੇ ਦੱਸ ਦਿਆਂ ਕਿ ਅੱਜ ਦੇ ਵਿਸ਼ੇ ਨੂੰ ਅਸੀਂ ਜੋ ਆਪ ਸਭ ਦੇ ਰੂਬਰੂ ਕਰਨ ਜਾ ਰਹੇ ਹਾਂ, ਉਹ ਵਿਸ਼ਾ ਹੈ ਅਠਾਰਾਂ ਸੌ ਪੰਦਰਾਂ ਗਜ, ਜਿਸ ਦੀ ਰਜਿਸਟਰੀ ਆਪ ਸਭ ਦੇ ਸਹਿਯੋਗ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਦੇ ਸਹਿਯੋਗ ਦੇ ਨਾਲ ਤੇਰਾਂ ਮਾਰਚ ਵੀਹ ਸੌ ਪੱਚੀ ਨੂੰ ਅਠਾਰਾਂ ਸੌ ਪੰਦਰਾਂ ਗਜ ਪਲਾਟ ਦੀ ਜਿਹੜੀ ਰਜਿਸਟਰੀ ਹੈ ਉਹ ਕਰਵਾਈ ਸੀ। ਹੁਣ ਉਸ ਤੋਂ ਬਾਅਦ ਉਸ ਦੀ ਕੀ ਪਲੈਨਿੰਗ ਹੈ, ਕਿਸ ਤਰ੍ਹਾਂ ਦਾ ਨਕਸ਼ਾ ਹੈ ਔਰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਸਮਾਗਮ ਦੀ ਤਿਆਰੀ ਨੂੰ ਲੈ ਕੇ ਇਹਨਾਂ ਦਿਨਾਂ ਵਿੱਚ ਕਾਗਜ਼ੀ ਪਲੈਨਿੰਗ ਸ਼ੁਰੂ ਹੋ ਚੁੱਕੀ ਹੈ, ਉਹ ਕੀ ਹੈ ਸਾਰਾ ਹੀ, ਉਸ ਬਾਰੇ ਅੱਜ ਗੱਲਬਾਤ ਅਸੀਂ ਕਰਾਂਗੇ। ਔਰ ਆਪਰੇਸ਼ਨ ਤੋਂ ਬਾਅਦ ਇਹ ਸਾਡਾ ਪਹਿਲਾ ਐਪੀਸੋਡ ਹੋਏਗਾ ਜਿਸ ਦੇ ਦੌਰਾਨ ਅਸੀਂ ਗੱਲਬਾਤ ਕਰਾਂਗੇ ਤੇਰਾਂ ਮਾਰਚ ਵੀਹ ਸੌ ਪੱਚੀ ਨੂੰ ਖਰੀਦੇ, ਰਜਿਸਟਰੀ ਕਰਵਾਈ ਅਠਾਰਾਂ ਸੌ ਪੰਦਰਾਂ ਗਜ ਪਲਾਟ ਨੂੰ ਲੈ ਕੇ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
Welcome, thank you Sahota Sahib.
ਪਹਿਲਾਂ ਅੱਖਾਂ ਬਾਰੇ ਦੱਸੋ, ਕਿੱਦਾਂ, ਕਿਸ ਤਰ੍ਹਾਂ ਹੁਣ ਇਹ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ ਸਰ?
ਅਹ ਸਹੋਤਾ ਸਾਹਿਬ, ਇਸ ਮੰਡੇ ਨੂੰ ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਮੇਰੀ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਸ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਮੰਡੇ ਨੂੰ ਜਦੋਂ ਚੈੱਕਅਪ ਕੀਤਾ ਡਾਕਟਰ ਨੇ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪਰਦਾ ਹੁਣ ਠੀਕ ਹੈ, ਤੁਸੀਂ ਰੂਟੀਨ ਵਰਕ ਕਰ ਸਕਦੇ ਆ ਤੇ ਫਿਰ ਹੁਣ ਤਿੰਨ ਹਫ਼ਤੇ ਬਾਅਦ ਚੈੱਕਅਪ ਕਰਾਂਗੇ। ਸੋ ਅੱਜ ਮਨ ਦੇ ਵਿੱਚ ਸੀ ਕਿ ਬਹੁਤ ਕੰਮ ਪੈਂਡਿੰਗ ਪਏ ਆ, ਉਹਨਾਂ ਨੂੰ ਸ਼ੁਰੂਆਤ ਕਰੀਏ ਔਰ ਇਨ ਦੀ ਮੀਨ ਟਾਈਮ ਵਿੱਚ ਵੀ ਜਿੰਨਾ ਕੁ ਟਾਈਮ ਮੇਰਾ ਲੱਗ ਸਕਿਆ, ਕੋਸ਼ਿਸ਼ ਕੀਤੀ ਸੀ ਕਿ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਐਗਜ਼ੈਕਟਿਵ ਆ, ਉਹ ਵੀ ਜਿਹੜੀ ਆ ਉਹਦੀ ਚੋਣ ਡਿਊ ਸੀਗੀ ਤੇ ਉਹ ਵੀ ਅਸੀਂ ਇਨ ਦੀ ਮੀਨ ਟਾਈਮ ਵਿੱਚ ਹੀ ਕਰਵਾਈ ਹੈ, ਕਿਉਂਕਿ ਕੁਝ ਜਿਹੜੇ ਬੰਦੇ ਸੀਗੇ ਸਾਡੇ ਮੈਂਬਰ, ਉਹ ਐਕਟਿਵ ਨਹੀਂ ਸੀ ਔਰ ਉਹਨਾਂ ਦੇ ਜਗ੍ਹਾ ਜਿਹੜੇ ਦੂਸਰੇ ਐਕਟਿਵ ਮੈਂਬਰ ਪਾਏ ਆ।
ਹੂੰ
ਤੇ ਹੁਣ ਜ਼ੋਨਲ ਕਮੇਟੀਆਂ ਜਿਹੜੀਆਂ ਬਣਨੀਆਂ, ਉਹਦੀ ਵੀ ਅਸੀਂ ਪੂਰੀ ਤਿਆਰੀ 'ਚ ਬੈਠੇ ਹਾਂ। ਪੈਟਰਨ ਜਿਹੜੇ ਆ ਉਹ ਵੀ ਅਸੀਂ ਬਣਾਉਣੇ ਆ ਪਾਵਰ ਆਫ ਸੋਸ਼ਲ ਯੂਨਿਟੀ ਤੇ ਤੇ ਪੈਟਰਨ ਨੂੰ ਜਿਹੜੀ ਡਿਊਟੀ ਦੇਣੀ ਆ ਉਹਦੇ ਤੇ ਵੀ ਚਿੰਤਨ ਮੰਥਨ ਕਰਨ ਲਈ ਆਪਾਂ ਮੀਟਿੰਗ ਕਰ ਰਹੇ ਹਾਂ।
ਜੀ।
ਸੋ ਅੱਜ ਭਵਨ ਦੇ ਉੱਤੇ ਆ ਕੇ ਜਿਹੜਾ ਹੁਣ ਪਲੈਨਿੰਗ ਕਰਨੀ ਹੈ, ਕਿਉਂਕਿ ਸਮਾਂ ਜਿਹੜਾ ਆ ਬਹੁਤ ਘੱਟ ਆ, ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਮਾਗਮ ਕਰਨਾ ਚਾਹੁੰਦੇ ਹਾਂ, ਕਿਉਂਕਿ ਤੇਰਾਂ ਮਾਰਚ ਤੋਂ ਬਾਅਦ ਇਹ ਆ ਗਿਆ ਕਿ ਹੁਣ ਜਨਮ ਦਿਨ ਆ ਗਿਆ ਬਾਬਾ ਸਾਹਿਬ ਦਾ ਉਹਦੇ ਵਿੱਚ ਲੋਕਾਂ ਵੱਲੋਂ ਕਈ ਜਗ੍ਹਾ ਤੇ ਪ੍ਰੋਗਰਾਮ ਰੱਖੇ ਗਏ ਜਿਹਦੇ ਵਿੱਚ ਸ਼ਮੂਲੀਅਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ।
ਜੀ।
ਹੁਣ ਉਸ ਤੋਂ ਬਾਅਦ ਜਦੋਂ ਬਾਬਾ ਸਾਹਿਬ ਦੇ ਜਨਮ ਦਿਨ ਤੋਂ ਬਾਅਦ ਸਤਾਰਾਂ ਅਪ੍ਰੈਲ ਨੂੰ ਚੈੱਕ ਕਰਾਇਆ ਅੱਖਾਂ ਨੂੰ, ਕਿਉਂਕਿ ਅੱਖਾਂ ਦਾ ਉਹਨਾਂ ਨੇ ਆਪਰੇਸ਼ਨ ਦਾ ਨਵੰਬਰ ਦੋ ਹਜ਼ਾਰ ਚੌਵੀ ਚ ਹੀ ਕਹਿ ਦਿੱਤਾ ਸੀ ਪਰ ਜਗ੍ਹਾ ਦੀ ਜਿਹੜੀ ਰਜਿਸਟਰੀ ਕਰਾਉਣੀ ਸੀ ਉਹਦੇ ਲਈ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਲੋਕਾਂ ਦੇ ਵਿੱਚ ਗੱਲਬਾਤ ਕਰਨੀ ਸੀ, ਕਿਉਂਕਿ ਪੈਸਾ ਜਿਹੜਾ ਇਕੱਠਾ ਕਰਨਾ ਸੀ, ਜਿਸ ਕਰਕੇ ਉਦੋਂ ਮੈਂ ਬਿਲਕੁਲ ਮਨਾ ਕਰਤਾ ਕਿ ਜੋ ਹੁੰਦਾ ਹੋ ਜਾਊਗਾ, ਇਹ ਤਾਂ ਗੁਰੂ ਨੂੰ ਪਤਾ, ਪਰ ਰਜਿਸਟਰੀ ਜਿਹੜੀ ਕਰਾਉਣੀ ਆ ਉਹ ਜ਼ਰੂਰੀ ਹੈ।
ਹੂੰ ਜੀ। ਹੂੰ ਬਿਲਕੁਲ ਜੀ।
ਸੋ ਰਜਿਸਟਰੀ ਸੱਤ ਫਰਵਰੀ ਨੂੰ ਕਰਾਉਣੀ ਸੀ, ਜਦੋਂ ਕਿ ਪੈਸੇ ਸਾਡੇ ਕੋਲ ਪੰਜ ਫਰਵਰੀ ਨੂੰ ਸਾਰੇ ਇਕੱਠੇ ਹੋ ਗਏ ਸੀ।
ਕੀ ਬਾਤ ਹੈ।
ਔਰ ਮੈਂ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸ਼ਬਦਾਂ ਨਾਲ ਨਹੀਂ ਮੈਂ ਧੰਨਵਾਦ ਕਰ ਸਕਦਾ, ਕਿਉਂਕਿ ਜਿਹੜਾ ਉਹਨਾਂ ਨੇ ਰੋਲ ਪਲੇ ਕੀਤਾ, ਜਿਹੜਾ ਉਹਨਾਂ ਨੇ ਵਿਸ਼ਵਾਸ ਦਿਖਾਇਆ, ਜਿੰਨੇ ਵੀ ਮੈਂ ਕਿਸੇ ਨੂੰ ਕਹੇ ਪੈਸੇ ਉਹਨੇ ਉਹਨੇ ਦੇਣ ਦੀ ਕੋਸ਼ਿਸ਼ ਕੀਤੀ।
ਹੂੰ ਜੀ,
ਔਰ ਜਦੋਂ ਸਾਨੂੰ ਲੱਗਦਾ ਸੀ ਕਿ ਪੈਸੇ ਘਟ ਜਾਣੇ ਆ, ਤੇ ਜਦੋਂ ਮੈਂ ਕਿਸੇ ਨੂੰ ਇਹ ਕਿਹਾ ਕਿ ਹੁਣ ਪੈਸਿਆਂ ਦੀ ਲੋੜ ਆ, ਕਿਸੇ ਤਰੀਕੇ ਨਾਲ ਆਪਾਂ ਕਰ ਲਈਏ, ਤਾਂ ਲੋਕਾਂ ਨੇ ਪੰਜ ਪੰਜ ਲੱਖ ਰੁਪਈਏ ਤੱਕ ਵੀ ਦੇ ਦਿੱਤਾ ਕਿ ਅਸੀਂ ਕੋਈ ਗੱਲ ਨਹੀਂ, ਅਸੀਂ ਨਾਲ ਖੜੇ ਹਾਂ।
ਹੂੰ ਕੀ
ਸੋ ਰਜਿਸਟਰੀ ਆਪਾਂ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੇਰਾਂ ਮਾਰਚ ਨੂੰ ਕਰਵਾ ਲਈ। ਹੁਣ ਇਹਦੀ ਪਲੈਨਿੰਗ ਆਪਾਂ ਕਰਨੀ ਹੈ ਕਿ ਇੱਥੇ ਕੀ ਬਣਨਾ, ਕੀ ਇਹਦਾ ਨਾਂ ਰੱਖਣਾ, ਕਿਸ ਤਰ੍ਹਾਂ ਆਪਾਂ ਅੱਗੇ ਚੱਲਣਾ, ਕੀ ਪਲੈਨਿੰਗ ਹੈਗੀ ਹੈ, ਉਹਨੂੰ ਕਿੱਦਾਂ ਪ੍ਰੈਕਟੀਕਲ ਸ਼ੇਪ ਦੇਣੀ ਹੈ, ਫਿਰ ਲੋਕਾਂ ਦੇ ਵਿੱਚ ਕਿਵੇਂ ਜਾਣਾ ਹੈ, ਲੋਕਾਂ ਦਾ ਕਿਵੇਂ ਸਾਨੂੰ ਸਹਿਯੋਗ ਚਾਹੀਦਾ, ਇਹ ਸਾਰੀਆਂ ਗੱਲਾਂ ਜਿਹੜੀਆਂ ਆ ਇਹ ਹੁਣ ਜਿਹੜੀਆਂ ਬਹੁਤ ਜਲਦੀ ਅਸੀਂ ਇਹ ਪ੍ਰੈਕਟੀਕਲ ਸ਼ੇਪ ਦੇਵਾਂਗੇ ਇਹਨਾਂ ਨੂੰ, ਕਿਉਂਕਿ ਮੈਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਜਲਦੀ ਆਰਕੀਟੈਕਚਰ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ।
ਜੀ ਹੂੰ ਜੀ ਜੀ।
ਜਦੋਂ ਵੀ ਉਹ ਆਰਕੀਟੈਕਚਰ ਮਿਲ ਜਾਂਦੇ ਆ ਤੇ ਅਸੀਂ ਉਹਨਾਂ ਤੋਂ ਨਕਸ਼ਾ ਬਣਵਾਉਣ ਦੀ ਕੋਸ਼ਿਸ਼ ਕਰਾਂਗੇ।
ਜਸਟਿਸ ਸਾਹਿਬ, ਜਿਹੜਾ ਪ੍ਰੋਗਰਾਮ ਦੀ ਸਮਾਗਮ ਦੀ ਗੱਲ ਕਰਦੇ ਹੋ, ਸੰਤ ਸਮਾਗਮ ਦੀ, ਔਰ ਰਜਿਸਟਰੀ ਦੇ ਦੌਰਾਨ ਸਾਨੂੰ ਅਲੱਗ-ਅਲੱਗ ਸੰਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਉਹਨਾਂ ਦੇ ਅੱਗੇ ਜਾ ਕੇ ਬੇਨਤੀ ਵੀ ਕੀਤੀ ਹੈ ਔਰ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਵੀ ਕੀਤਾ ਹੈ ਔਰ ਵੱਧ ਤੋਂ ਵੱਧ ਉਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਆ ਪਲਾਟ ਲੈਣ ਦੇ ਵਿੱਚ ਮਦਦ ਵੀ ਕੀਤੀ ਹੈ। ਸੰਤ ਸਮਾਜ ਦੀ ਜਿਹੜੀ ਸਮਾਗਮ ਦੀ ਹੈ, ਉਸ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੋਏਗੀ, ਕਿੰਨੇ ਦਿਨ ਹੋਏਗਾ ਔਰ ਕਿਸ ਤਰ੍ਹਾਂ ਕੀ ਪਲਾਨ ਹੈ ਸਰ?
ਸਹੋਤਾ ਸਾਹਿਬ, ਵੈਸੇ ਕੋਸ਼ਿਸ਼ ਸੀ ਵੀ ਆਪਾਂ ਦੋ ਦਿਨ ਸਮਾਗਮ ਕਰੀਏ, ਪਰ ਬਹੁਤ ਲੋਕਾਂ ਦਾ ਇਹ ਹੈ ਵੀ ਦੋ ਦਿਨ ਦੀ ਬਜਾਏ ਸਮਾਗਮ ਇੱਕੋ ਹੀ ਦਿਨ ਕਰ ਲਓ, ਲੇਕਿਨ ਲੰਬਾ ਕਰ ਲਓ, ਕਿਉਂਕਿ ਆਪਾਂ ਚਾਹੁੰਦੇ ਆ ਕਿ ਸਾਰਿਆਂ ਦੇ ਦਸ ਦਸ ਮਿੰਟ, ਪੰਜ ਪੰਜ ਮਿੰਟ, ਜਿੰਨਾ ਵੀ ਕਿਸੇ ਦਾ ਡਿਜ਼ਰਵ ਕਰਦੇ ਆ, ਉਹਨਾਂ ਨੂੰ ਮੌਕਾ ਦੇ ਕੇ ਉਹ ਆਪਣੇ ਵਿਚਾਰ ਰੱਖਣ।
ਜੀ, ਹੂੰ ਜੀ
ਅਤੇ ਜਿਹੜੇ ਸਾਡੇ ਬੁੱਧੀਜੀਵੀ ਲੋਕ ਆ, ਜਿਹੜੇ ਸਾਡੇ ਸਮਾਜ ਦੇ ਸਿਰਕੱਢ ਲੋਕ ਆ, ਜਿਹੜੇ ਚਾਹੁੰਦੇ ਆ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਪੇ ਬੈਕ ਟੂ ਸੁਸਾਇਟੀ ਕਰਨੀ ਹੈ, ਜਿਹੜੇ ਇਹ ਚਾਹੁੰਦੇ ਆ ਕਿ ਬਾਬਾ ਸਾਹਿਬ ਨੇ ਜੋ ਸਾਡੀ ਡਿਊਟੀ ਲਾਈ ਹੈ, ਅਸੀਂ ਉਹਦੇ ਤੇ ਕੁਛ ਨਾ ਕੁਛ ਕਰਨਾ ਹੈ, ਉਹਨਾਂ ਲੋਕਾਂ ਦੇ ਵਿੱਚ ਜਿਹੜੇ ਹੈ ਇਹ ਸਮਾਗਮ ਹੋਣਾ ਆ।
ਹੂੰ ਜੀ, ਹੂੰ ਹੂੰ
ਸੋ ਇਹ ਹਾਲੇ ਜਿਹੜੀ ਰੂਪਰੇਖਾ ਹੈ, ਹੋ ਸਕਦਾ ਹੈ ਇਹ ਦੋ ਦਿਨ ਵੀ ਹੋ ਸਕਦੀ ਹੈ, ਕਿਉਂਕਿ ਇੱਕ ਦਿਨ ਅਸੀਂ ਸੰਤ ਸਮਾਗਮ ਰੱਖ ਲਈਏ, ਦੂਸਰੇ ਦਿਨ ਅਸੀਂ ਬੁੱਧੀਜੀਵੀਆਂ ਦਾ ਰੱਖ ਲਈਏ।
ਜੀ, ਹੂੰ ਬਹੁਤ ਖੂਬ।
ਤੇ ਲੇਕਿਨ ਇਹ ਹਾਲੇ ਪਲੈਨਿੰਗ ਨਹੀਂ, ਇਹ ਫਾਈਨਲ ਨਹੀਂ। ਇਹ ਲੋਕਾਂ ਦੇ ਵਿੱਚ ਜਿਹੜੀ ਸਾਡੀ ਇੱਕ ਐਗਜ਼ੈਕਟਿਵ ਆ, ਜਿਹੜੀ ਸਾਡੀ ਗਾਹਾਂ ਜੋਨਲ ਹੈ, ਜਿਹੜੇ ਸਾਡੇ ਪੈਟਰਨ ਆ, ਅਸੀਂ ਸਾਰਿਆਂ ਨਾਲ ਬੈਠ ਕੇ ਹੁਣ ਸਲਾਹ ਕਰਾਂਗੇ।
ਜੀ ਜੀ ਜੀ।
ਉਸ ਤੋਂ ਬਾਅਦ ਇਹਦੀ ਸਾਰੀ ਪਲੈਨਿੰਗ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ, ਕਿਉਂਕਿ ਹੁਣ ਇੱਕ ਵੀ ਦਿਨ ਮੈਂ ਬਰਬਾਦ ਨਹੀਂ ਕਰਨਾ ਚਾਹੁੰਦਾ ਕਿ ਜਿਸ ਦਿਨ ਅਸੀਂ ਸ਼ਾਂਤੀ ਦੇ ਨਾਲ ਬਹਿ ਜਾਈਏ।
ਜੀ
ਸੋ ਇਹ ਜਿਹੜਾ ਸਮਾਗਮ ਆ, ਇਸ ਸਮਾਗਮ ਨੇ ਲੋਕਾਂ ਨੂੰ ਇੱਕ ਦਿਸ਼ਾ ਦੱਸਣੀ ਆ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਿਸ ਪਾਸੇ ਨੂੰ ਜਾਣਾ ਹੈ, ਕਿਉਂਕਿ ਅਸੀਂ ਬਾਬਾ ਸਾਹਿਬ ਦੀਆਂ ਗੱਲਾਂ ਤਾਂ ਸਾਰੇ ਹੀ ਕਰਦੇ ਹਾਂ।
ਹੂੰ ਹੂੰ ਹੂੰ
ਬਾਬਾ ਸਾਹਿਬ ਨੇ ਸਾਨੂੰ ਜੋ ਕੁਝ ਲੈ ਕੇ ਦਿੱਤਾ ਆ, ਅਸੀਂ ਇਹ ਕਦੇ ਨਹੀਂ ਸੋਚਦੇ ਕਿ ਅਸੀਂ ਉਸ ਭੱਠੀ 'ਚ ਪੈਣਾ ਚਾਹੁੰਦੇ ਹਾਂ ਪੜ੍ਹ ਕੇ।
ਹੂੰ ਕੀ ਬਾਤ ਹੈ, ਕੀ ਬਾਤ।
ਅਨਪੜ੍ਹਾਂ ਦੀ ਮੈਂ ਗੱਲ ਨਹੀਂ ਹੁਣ ਕਰਦਾ, ਹੁਣ ਮੈਂ ਗੱਲ ਕਰ ਰਿਹਾ ਉਹਨਾਂ ਪੜ੍ਹੇ ਲਿਖਿਆਂ ਦੀ, ਉਹਨਾਂ ਲੋਕਾਂ ਦੀ ਜਿਹੜੇ ਸਮਰੱਥ ਆ
ਹੂੰ ਹੂੰ
ਕਿ ਬਾਬਾ ਸਾਹਿਬ ਨੇ ਜਿਹੜਾ ਕੁਝ ਲੈ ਕੇ ਦਿੱਤਾ ਸਾਨੂੰ, ਉਹਦੇ ਪਿੱਛੇ ਰਾਜ ਕੀ ਹੈ ਤੇ ਅਸੀਂ ਕਿਉਂ ਨਹੀਂ ਲੈ ਸਕੇ।
ਜੀ,
ਸੋ ਇਹ ਸਾਰੀ ਚਿੰਤਨ ਮੰਥਨ ਉਸ ਦਿਨ ਸਾਰਾ ਕਰਨਾ ਆ ਕਿ ਅਸੀਂ ਗਲਤ ਕਿੱਥੇ ਆ।
ਹੂੰ ਬਹੁਤ ਖੂਬ।
ਬਾਬਾ ਸਾਹਿਬ ਨੇ ਇਹ ਦੇਖਿਆ ਕਿ ਮੇਰਾ ਜੋ ਕੁਝ ਵੀ ਜਾਂਦਾ ਚੱਲ ਜਾਵੇ, ਲੇਕਿਨ ਮੈਂ ਸਮਾਜ ਤੋਂ ਇੱਕ ਇੰਚ ਵੀ ਦੂਰ ਰਹਿ ਕੇ ਇਹ ਨਹੀਂ ਰਹਿ ਸਕਦਾ, ਕਿਉਂਕਿ ਮੈਂ ਜਿਸ ਸਮਾਜ ਦੇ ਵਿੱਚ ਪੈਦਾ ਹੋਇਆ, ਜੇਕਰ ਮੈਂ ਉਹਨੂੰ ਹੀ ਭੁੱਲ ਗਿਆ ਤੇ ਮੈਂ ਲੋਕਾਂ ਲਈ ਕੀ ਕਰੂੰਗਾ, ਕਿਉਂਕਿ ਉਹਨੇ ਮਨੁੱਖਤਾ ਲਈ ਕੰਮ ਕੀਤਾ।
ਹੂੰ ਕਿਆ ਬਹੁਤ ਖੂਬ।
ਸੋ ਅੱਜ ਸਾਨੂੰ ਲੋੜ ਆ ਕਿ ਅਸੀਂ ਬਾਬਾ ਸਾਹਿਬ ਦੀਆਂ ਗੱਲਾਂ ਜਿਹੜੀਆਂ ਕਰਦੇ ਆਂ, ਆਪਣੇ ਆਪ ਦੇ ਅੰਦਰ ਝਾਕਣ ਦੀ ਲੋੜ ਆ ਕਿ ਮੈਂ ਜੇ ਤੀਹ ਸਾਲ, ਪੈਂਤੀ ਸਾਲ, ਦਸ ਸਾਲ, ਵੀਹ ਸਾਲ ਜਦੋਂ ਵੀ ਮੈਂ ਨੌਕਰੀ ਕੀਤੀ ਹੈ, ਉਦੋਂ ਮੈਂ ਕੀ ਕੀਤਾ,
ਹੂੰ ਬਹੁਤ ਖੂਬ।
ਜਾਂ ਜਦੋਂ ਦਾ ਮੈਂ ਰਿਟਾਇਰ ਹੋਇਆ ਉਹ ਤੋਂ ਬਾਅਦ ਮੈਂ ਪੈਨਸ਼ਨ ਲੈ ਰਿਹਾ ਜਾਂ ਮੇਰੇ ਕੋਲ ਕੋਈ ਇਨਕਮ ਦਾ ਸਾਧਨ ਹੋਰ ਆ, ਮੈਂ ਕੀ ਕੀਤਾ?
ਬਹੁਤ ਖੂਬ।
ਕੀ ਮੈਂ ਇਹੋ ਹੀ ਚਾਹੁੰਦਾ ਕਿ ਮੇਰੇ ਕੋਲ ਅਹੁਦਾ ਹੋਵੇ ਤੇ ਮੈਂ ਦੱਸਣ ਨੂੰ ਬਣ ਜਾਵਾਂ ਕਿ ਮੇਰੇ ਕੋਲ ਆਹ ਅਹੁਦਾ ਹੈ, ਮੈਂ ਕਿਸੇ ਸਭਾ ਦਾ ਪ੍ਰਧਾਨ ਬਣ ਜਾਵਾਂ, ਮੈਂ ਚੇਅਰਮੈਨ ਬਣ ਜਾਵਾਂ, ਮੈਂ ਕੁਝ ਹੋਰ ਬਣ ਜਾਵਾਂ।
ਹੂੰ ਹੂੰ
ਗੱਲ ਤਾਂ ਇੱਥੇ ਇਹ ਹੈ ਕਿ ਮਨ ਦਾ ਸੌਦਾ ਆ। ਬਾਬਾ ਸਾਹਿਬ ਨੇ ਮਨ ਦੇ ਨਾਲ ਸੋਚ ਲਿਆ ਕਿ ਮੈਂ ਨੌਕਰੀ ਨਹੀਂ ਕਰਨੀ ਹੁਣ, ਜਦੇ ਮੈਨੂੰ ਟਿਕਣ ਹੀ ਨਹੀਂ ਦੇ ਰਿਹਾ, ਕਦੇ ਡੱਬਾ ਚੱਕ ਲਓ ਜੀ, ਕਦੀ ਰੋਟੀਆਂ ਚੱਕ ਲਓ ਜੀ, ਕਦੀ ਮੈਨੂੰ ਫਾਈਲ ਨਹੀਂ ਫੜਾਉਣੀ ਜੀ।
ਹੂੰ ਜੀ ਹੂੰ ਹੂੰ
ਤੇ ਫਿਰ ਉਹ ਪਬਲਿਕ ਦੇ ਲਈ, ਮਨੁੱਖਤਾ ਦੇ ਲਈ ਉਹ ਨਿਕਲ ਪਏ, ਜਿਨ੍ਹਾਂ ਨੇ ਸਾਨੂੰ ਅੱਜ ਇਹ ਜੋ ਕੁਝ ਲੈ ਕੇ ਦਿੱਤਾ, ਇਹ ਅੱਜ ਸਾਡੇ ਹੱਥੋਂ ਖਿਸਕ ਰਿਹਾ ਹੈ।
ਜੀ ਹੂੰ
ਖਿਸਕ ਨਹੀਂ ਰਿਹਾ, ਮੈਂ ਕਹੂੰਗਾ ਨੜਿੰਨਵੇਂ ਪਰਸੈਂਟ ਖਿਸਕ ਗਿਆ।
ਖਿਸਕ ਚੁੱਕਾ। ਅੱਛਾ, ਕੌਣ ਜ਼ਿੰਮੇਵਾਰ ਕੌਣ ਹੈ ਇਹਦੇ?
ਜ਼ਿੰਮੇਵਾਰ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਰਾਜਨੀਤਿਕ ਲੋਕ ਆ, ਇਹ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਆ, ਕਿਉਂਕਿ ਜਦੋਂ ਵੀ ਗੱਲ ਕਰਨਗੇ, ਇਹ ਗੱਲ ਕਰਨਗੇ ਕਿ ਅਸੀਂ ਤਾਂ ਪਾਰਟੀ ਦੇ ਬੱਝੇ ਹੋਏ ਆ।
ਹੂੰ ਜੀ ਜੀ ਹੂੰ
ਬਈ ਜਦੋਂ ਤੁਸੀਂ ਪਾਰਟੀ ਦੇ ਬੱਝੇ ਹੋਏ ਆ ਤੇ ਪਾਰਟੀ ਤੁਹਾਨੂੰ ਬਾਬਾ ਸਾਹਿਬ ਦੀ ਸੀਟ ਦੇ ਉੱਤੇ ਇਲੈਕਸ਼ਨ ਲੜਾ ਰਹੀ ਹੈ, ਤੇ ਉਦੋਂ ਤੁਸੀਂ ਜਨਰਲ ਤੇ ਲੜ ਲਓ, ਫਿਰ ਉਦੋਂ ਨਹੀਂ ਲੜਨੀ।
ਕੀ ਬਾਤ ਹੈ। ਹੂੰ ਉਦੋਂ ਨਹੀਂ ਲੜਨੀ।
ਦੂਸਰਾ ਗੱਲ ਕੀ ਆ ਕਿ ਉੱਥੇ ਬੈਠ ਕੇ ਬਾਬਾ ਸਾਹਿਬ ਹਾਲਾਂਕਿ ਕਾਂਗਰਸ ਦੇ ਵਿੱਚ ਹੈ ਨਹੀਂ ਸੀ, ਕਾਂਗਰਸ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਜਿੰਨੇ ਵੀ ਸਮਝੌਤੇ ਕੀਤੇ, ਉਹਨਾਂ ਸਮਝੌਤਿਆਂ 'ਚ ਉਹਨਾਂ ਨੇ ਪਾਲਿਸੀ ਮੈਟਰ ਤੇ ਗੱਲ ਕੀਤੀ।
ਹੂੰ ਜੀ ਹੂੰ ਗੱਲ ਕੀਤੀ ਆ,
ਇਹ ਨਹੀਂ ਕਿਹਾ ਕਿ ਮੈਨੂੰ ਆ ਲਾਇਸੈਂਸ ਦੇ ਦਿਓ, ਆ ਮੈਨੂੰ ਕੋਈ ਹੋਰ ਕੁਛ ਦੇ ਦਿਓ, ਆਪਣੇ ਲਈ ਕੁਛ ਨਹੀਂ ਮੰਗਿਆ।
ਆਪਣੇ ਲਈ ਕੁਝ ਨਹੀਂ ਮੰਗਿਆ। ਹੂੰ
ਪਰ ਅੱਜ ਦੇ ਜਿੰਨੇ ਵੀ ਸਾਡੇ ਰਾਜਨੀਤਿਕ ਲੋਕ ਆ, ਉਹ ਕਹਿੰਦੇ ਪਹਿਲਾਂ ਘਰ ਭਰੀਏ, ਘਰ ਭਰ ਕੇ ਫਿਰ ਦੇਖਾਂਗੇ ਵੀ ਕਦੋਂ।
ਹੂੰ
ਇਸ ਕਰਕੇ ਸਾਨੂੰ ਜਿਹੜਾ ਡੋਬਾ ਪਿਆ ਆ, ਅਸੀਂ ਜਿਹੜੇ ਪਿੱਛੇ ਨੂੰ ਗਏ ਆ, ਉਹਦੇ ਵਿੱਚ ਸਭ ਤੋਂ ਵੱਡਾ ਹੱਥ ਰਾਜਨੀਤਿਕ ਲੋਕਾਂ ਦਾ ਹੈ।
ਨਹੀਂ ਜੱਸਾ ਸਾਹਿਬ, ਗੱਲ ਤਾਂ ਉਹੀ ਹੈ ਨਾ ਵੀ ਰਾਜਨੀਤਿਕ ਲੋਕ ਸਾਨੂੰ ਇਸਤੇਮਾਲ ਕਰਦੇ ਨੇ, ਆਪਾਂ ਹੁੰਨੇ ਆ ਇਸਤੇਮਾਲ। ਕੀ ਅਸੀਂ ਲੋਕ ਕੁਛ ਇਹਨਾਂ ਲੋਕਾਂ ਬਾਰੇ ਸਮਝ ਪਾਏ ਆ ਜਾਂ ਨਹੀਂ ਆ ਕਿ ਇਹ ਤਾਂ ਸਿਰਫ ਵੋਟਾਂ ਦਾ ਇੱਕ ਸਟੰਟ ਹੈ, ਵੋਟਾਂ ਲੈਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ ਸਰ?
ਸਹੋਤਾ ਸਾਹਿਬ, ਇਹ ਜਿਹੜਾ ਸਮਝਣ ਵਾਲੀ ਗੱਲ ਹੈ ਨਾ, ਇਹ ਉਹੀ ਸਮਝ ਸਕਦਾ ਜਿਹਦਾ ਆਪਣਾ ਹਿਡਨ ਏਜੰਡਾ ਨਹੀਂ।
ਹੂੰ ਬਹੁਤ ਖੂਬ।
ਜਿਹਦਾ ਆਪਣਾ ਹੀ ਹਿਡਨ ਏਜੰਡਾ ਵੀ ਇਹ ਪਰੇ ਨੂੰ ਹੋਵੇ ਤਾਂ ਮੈਂ ਦਾਅ ਲਾਵਾਂ, ਉਹ ਕੀ ਕਰੂਗਾ?
ਹੂੰ ਉਹ ਕੀ ਕਰੂਗਾ?
ਜਾਂ ਤਾਂ ਫਿਰ ਜਿਵੇਂ ਅਸੀਂ ਪ੍ਰਣ ਕਰ ਲਿਆ ਵੀ ਕਦੀ ਇਲੈਕਸ਼ਨ ਨਹੀਂ ਲੜਨੀ, ਤਾਂ ਲੋਕਾਂ ਨੂੰ ਪਤਾ ਲੱਗ ਗਿਆ।
ਜੀ ਹੂੰ ਬਿਲਕੁਲ।
ਹੁਣ ਪ੍ਰਣ ਕੀਤਾ ਹੋਇਆ ਕਿ ਲੋਕਾਂ ਦੀ ਐਡੀ ਵੱਡੀ ਤਾਕਤ ਜਿਹੜੀ ਆ,
ਕੀ ਬਾਤ ਹੈ,
ਉਸ ਤਾਕਤ ਨੂੰ ਇਕੱਠੀ ਕਰਕੇ ਇਹਨਾਂ ਰਾਜਨੀਤਿਕ ਲੋਕਾਂ ਨੂੰ ਲਾਈਨ ਤੇ ਲਿਆਉਣਾ ਵੀ ਹੁਣ ਤੁਸੀਂ ਦੌੜੋ ਕਿ ਦੌੜਦੇ ਆ।
ਹੂੰ ਬਿਲਕੁਲ।
ਇਹ ਹੋ ਸਕਦਾ ਜਿੰਦੇ ਜੀ ਨਾ ਕਰ ਪਾਈਏ, ਪਰ ਇੱਕ ਰਸਤਾ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਗੁਰੂਆਂ ਦੇ ਫਲਸਫੇ ਤੇ ਜਿਹੜਾ ਸਤਿਗੁਰ ਕਬੀਰ ਜੀ ਨੂੰ ਬਾਬਾ ਸਾਹਿਬ ਨੇ ਗੁਰੂ ਕਿਹਾ ਸੀ, ਕਿਤੇ ਸਤਿਗੁਰ ਕਬੀਰ ਮਹਾਰਾਜ ਜੀ ਕੋਲੋਂ ਉਹਨੇ ਕਲਾਸਾਂ ਥੋੜ੍ਹਾ ਲਾਈਆਂ ਸੀ, ਵਿਚਾਰ ਅੰਦਰ ਲੈ ਕੇ ਉਹਨਾਂ ਵਿਚਾਰਾਂ ਨੂੰ ਲੈ ਕੇ ਅੰਦਰ ਉਹਨੇ ਲੋਭ ਮੋਹ ਹੰਕਾਰ ਛੱਡ ਦਿੱਤਾ।
ਹੂੰ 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 ਕੀ ਬਾਤ। ਹੂੰ
ਲੋਭ ਮੋਹ ਹੰਕਾਰ ਛੱਡਣ ਕਰਕੇ ਸਾਨੂੰ ਇੰਨਾ ਕੁਝ ਲੈ ਕੇ ਦੇ ਗਏ।
ਅੱਛਾ ਜੱਸਾ ਸਾਹਿਬ, ਇਸ ਸਾਰੇ ਦੇ ਦੌਰਾਨ ਪੜ੍ਹਿਆ ਲਿਖਿਆਂ ਦੀ ਕੀ ਭੂਮਿਕਾ ਸਰ?
ਪੜ੍ਹਿਆ ਲਿਖਿਆਂ ਦੀ ਜਿਹੜੀ ਭੂਮਿਕਾ, ਉਹ ਵੀ ਬਾਬਾ ਸਾਹਿਬ ਜਿਹੜੀ ਕਹਿ ਕੇ ਗਏ ਸੀ, ਉਹ ਉਹਨਾਂ ਦਾ ਅਲਾਂਭਾ ਜਿਹੜਾ ਆ, ਮੈਂ ਇਹ ਕਹੂੰਗਾ ਕਿ ਅੱਜ ਵੀ ਬਰਕਰਾਰ ਆ,
ਹੂੰ ਮਤਲਬ ਅੱਜ ਵੀ ਡੋਬ ਰਹੇ ਆ ਉਹ ਲੋਕ।
ਅੱਜ ਵੀ ਡੋਬ ਰਹੇ ਆ, ਲੇਕਿਨ ਸਾਰੇ ਨਹੀਂ ਡੋਬ ਰਹੇ, ਉਹਨਾਂ ਦੇ ਵਿੱਚ ਕੁਝ ਅੰਸ਼ ਹੈ ਜਿਹੜਾ ਲੱਗਾ ਹੋਇਆ।
ਹੂੰ ਹੂੰ ਓਕੇ। ਹੂੰ
ਉਹ ਅੰਸ਼ ਜਿਹੜਾ ਆ ਉਹਨਾਂ ਪੜ੍ਹੇ ਲਿਖੇ ਲੋਕਾਂ ਦੇ ਦਰ ਤੇ ਜਾਂਦਾ ਆ ਵੀ ਯਾਰ ਆਪਾਂ ਕੁਛ ਕਰੀਏ, ਆਪਾਂ ਕੁਛ ਕਰੀਏ। ਉਹ ਇੱਕ ਜਿੱਦਾਂ ਕਰਨਾ ਹੁੰਦਾ ਆਸਾਨ ਜਿਹਾ, ਉਹ ਆਸਾਨ ਜਿਹਾ ਕਰਦੇ ਆ ਵੀ ਲੈ ਵੀ ਲੈ ਜਾ, ਜਾ ਤੂੰ ਆਇਆ ਤਾਂ ਠੀਕ ਹੈ।
ਹੂੰ ਹੂੰ ਹੂੰ
ਪਰ ਜੇਕਰ ਮਿਸ਼ਨ ਚਲਾਉਣਾ ਆ ਤੇ ਮੈਂ ਤਾਂ ਇਹ ਕਹਿੰਦਾ ਕਿ ਪੈਸੇ ਲੈਣ ਜਾਣ ਦੀ ਜਦੋਂ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਵੇ ਕਿ ਆਹ ਬੰਦਾ ਜਿਹੜਾ ਆ ਇਹ ਮਿਸ਼ਨ ਦੇ ਵਿੱਚ ਕੋਈ ਹੇਰਾਫੇਰੀ ਕਰਨ ਵਾਲਾ ਹੈ ਨਹੀਂ, ਤਾਂ ਫਿਰ ਮੈਂ ਚਾਹੁੰਦਾ ਆ ਕਿ ਪੈਸੇ ਜਿਹੜੇ ਇਸ ਤਰੀਕੇ ਦੇ ਨਾਲ ਆਉਣ ਕਿ ਜਿੰਨੀ ਵੀ ਸਾਨੂੰ ਲੋੜ ਆ, ਅਸੀਂ ਉਹਨਾਂ ਦੀ ਲੋੜ ਦੇ ਮੁਤਾਬਕ ਸਾਡੇ ਕੋਲ ਪੈਸੇ ਆਉਣ, ਅਸੀਂ ਕਿਸੇ ਦੇ ਕੋਲ ਘੱਟ ਜਾਈਏ, ਜੇ ਜਾਈਏ ਤਾਂ ਵਿਚਾਰਾਂ ਦੀ ਸਾਂਝ ਪਾਉਣ ਲਈ ਜਾਈਏ, ਕਿਉਂਕਿ ਵਿਚਾਰਾਂ ਦੀ ਜਿੰਨੀ ਦੇਰ ਸਾਡੇ ਵਿਚਾਰ ਨਹੀਂ ਇਕੱਠੇ ਹੁੰਦੇ, ਜਿੰਨੀ ਦੇਰ ਸਾਡੇ ਵਿਚਾਰਾਂ ਦੀ ਸਾਂਝ ਨਹੀਂ ਪੈਂਦੀ, ਤੇ ਅਸੀਂ ਕਦੇ ਵੀ ਏਕੇ ਵਾਲੀ ਗੱਲ ਨਹੀਂ ਕਰ ਸਕਦੇ।
ਹੂੰ ਜੀ, ਹੂੰ ਬਹੁਤ ਖੂਬ।
ਸੋ ਵਿਚਾਰਾਂ ਦੀ ਸਾਂਝ ਜਿਹੜੀ ਗੁਰੂਆਂ ਨੇ ਪਾਈ, ਜੇਕਰ ਆਪਾਂ ਹੁਣ ਕਹੀਏ ਵੀ ਗੁਰੂਆਂ ਦੀ ਜਿਹੜੀ ਸਾਂਝ ਆ ਉਹ ਦੇਖੀਏ ਤਾਂ ਬਾਬਾ ਸਾਹਿਬ ਨੇ ਉਹਦੇ ਤੇ ਚੱਲ ਕੇ ਸਾਡੀ ਸਾਂਝ ਬਣਾਈ।
ਹੂੰ ਜੀ। ਬਿਲਕੁਲ ਬਿਲਕੁਲ।
ਸਾਡੀ ਸਾਂਝ ਉਹਨੇ ਕੀ ਬਣਾਈ ਕਿ ਉਹਨੇ ਵੱਖਰੇ ਵੱਖਰੀਆਂ ਕਾਸਟਾਂ ਇਕੱਠੀਆਂ ਕਰਕੇ ਇੱਕ ਮਾਲਾ ਬਣਾ ਕੇ ਉਹਦਾ ਨਾਂ ਨਵਾਂ ਦੇ ਦਿੱਤਾ ਕਿ ਸ਼ਡਿਊਲਡ ਕਾਸਟ ਹੋ ਤੁਸੀਂ, ਤੁਸੀਂ ਸ਼ਡਿਊਲਡ ਟ੍ਰਾਈਬ ਆ।
ਹੂੰ ਕੀ ਬਾਤ, ਕੀ ਬਾਤ।
ਸਿਮਿਲਰਲੀ ਗੁਰੂਆਂ ਦਾ ਫਲਸਫਾ ਪਿੱਛੋਂ ਚੱਲਿਆ ਆਉਂਦਾ ਸੀ।
ਹੂੰ
ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿੱਥੇ ਪੈਦਾ ਹੋਏ, ਕਿਹੜੀ ਜਾਤ 'ਚ ਪੈਦਾ ਹੋਏ, ਕਬੀਰ ਸਾਹਿਬ ਕਿੱਥੇ ਹੋਏ, ਨਾਮਦੇਵ ਜੀ ਕਿੱਥੇ ਹੋਏ, ਜੈਦੇਵ ਜੀ ਕਿੱਥੇ ਹੋਏ, ਸੈਣ ਜੀ, ਧੰਨਾ ਜੀ, ਇਹ ਮਤਲਬ ਜਿੰਨੇ ਵੀ ਹੋਏ ਇਹਨਾਂ ਦਾ ਮਜ਼ਹਬ ਕੀ ਇੱਕ ਸੀ? ਕੀ ਇਹਨਾਂ ਦੀ ਬੋਲੀ ਇੱਕ ਸੀ?
ਇੱਕ ਸੀ।
ਕੀ ਇਲਾਕਾ ਇੱਕ ਸੀ? ਕੁਛ ਵੀ ਨਹੀਂ।
ਕੁਛ ਵੀ।
ਇੱਕ ਕੀ ਸੀ? ਇੱਕ ਵਿਚਾਰ ਸੀ।
ਹੂੰ ਵਿਚਾਰ ਸੀ। ਬਹੁਤ ਖੂਬ।
ਉਸ ਵਿਚਾਰ ਨੂੰ ਲੈ ਕੇ ਇੱਕ ਸਾਨੂੰ ਫਲਸਫਾ ਦੇ ਗਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਕੋਲ ਇੱਕ ਵਿਚਾਰਧਾਰਾ, ਉੱਤਮ ਵਿਚਾਰਧਾਰਾ ਪਈ ਹੈ ਜਿਹੜੀ ਇਹਨਾਂ ਚੀਜ਼ਾਂ ਦਾ ਖੰਡਨ ਕਰਦੀ ਹੈ।
ਹੂੰ ਜੀ ਜੀ।
ਨਾ ਮਜ਼ਹਬ, ਨਾ ਜਾਤ, ਨਾ ਬੋਲੀ, ਨਾ ਇਲਾਕਾ, ਇਹ ਕਿਸੇ ਕੰਮ ਨਹੀਂ ਆਉਣੇ। ਅਸੀਂ ਗਾਣੇ ਤਾਂ ਗਾਉਂਦੇ ਆ, ਅੱਗੇ ਕਰਮਾਂ ਨਾ ਹੋਣੇ ਨੇ ਨਿਬੇੜੇ, ਜਾਤ ਤੇਰੀ ਪੁੱਛਣੀ ਨਹੀਂ, ਪਰ ਉਹਦੇ ਤੇ ਚੱਲਦੇ ਨਹੀਂ ਅਸੀਂ ਕਦੇ ਵੀ।
ਹੂੰ ਪੁੱਛਣੀ ਨਹੀਂ, ਬਿਲਕੁਲ।
ਚੱਲਣ ਦੀ ਜਿਹੜੀ ਆ ਉਹ ਸਿੱਖਿਆ ਜਿਹੜੀ ਬਾਬਾ ਸਾਹਿਬ ਨੇ ਜਿਵੇਂ ਪ੍ਰਣ ਕਰ ਲਿਆ ਕਿ ਮੈਂ ਕਬੀਰ ਸਾਹਿਬ ਨੂੰ ਗੁਰੂ ਮੰਨ ਲਿਆ, ਫੂਲੇ ਜੀ ਨੂੰ ਗੁਰੂ ਮੰਨ ਲਿਆ, ਮਹਾਤਮਾ ਬੁੱਧ ਜੀ ਨੂੰ ਗੁਰੂ ਮੰਨ ਲਿਆ, ਪਰ ਇਹਨਾਂ ਤੋਂ ਇਲਾਵਾ ਜਿਨ੍ਹਾਂ ਦੀਆਂ ਕਲਾਸਾਂ ਵੀ ਉਹਨੇ ਅਟੈਂਡ ਕੀਤੀਆਂ,
ਜੀ ਹੂੰ ਮੰਨ ਲਿਆ, ਹੂੰ ਹੂੰ
ਉਹ ਇਹਨਾਂ ਦੀਆਂ ਕਲਾਸਾਂ ਤਾਂ ਉਹਨੇ ਲਾਈਆਂ ਨਹੀਂ, ਲੇਕਿਨ ਇੱਕ ਵਿਚਾਰਧਾਰਾ ਜਿਹੜੀ ਸੀ ਉਹਨੇ ਉਸ ਵਿਚਾਰਧਾਰਾ ਨੂੰ ਲੈ ਕੇ ਅੱਗੇ ਲਿਆਂਦਾ ਤੇ ਨਾਲ ਇਹ ਵੀ ਦੱਸਤਾ ਵੀ ਨਾਇਕ ਪੂਜਾ ਨਹੀਂ ਕਰਨੀ।
ਲਾਈਆਂ ਨਹੀਂ, ਬਿਲਕੁਲ ਬਿਲਕੁਲ। ਹੂੰ
ਪਰ ਅੱਜ ਅਸੀਂ ਕੀ ਕਰ ਰਹੇ ਹਾਂ?
ਕਿਆ ਕਰ ਰਹੇ
ਬਾਬਾ ਸਾਹਿਬ ਦੇ ਬੁੱਤ ਦੀ ਗੱਲ ਚੱਲਦੀ ਹੈ, ਉੱਥੇ ਅਸੀਂ ਕੀ ਕਰਨਾ ਹੈ?
ਹੂੰ
ਜੇ ਭਗਤ ਗੁਰੂ ਦੀ ਗੱਲ ਚੱਲਦੀ, ਉੱਥੇ ਅਸੀਂ ਕੀ ਕਰਦੇ ਹਾਂ? ਇਹਦਾ ਮਤਲਬ ਵਿਚਾਰਧਾਰਾ ਸਾਡੇ ਅੰਦਰ ਆਈ ਨਹੀਂ। ਇਸ ਕਰਕੇ ਅੱਜ ਜਿਹੜਾ ਇਹ ਸੰਮੇਲਨ ਹੋਣਾ ਆ, ਇਸ ਸੰਮੇਲਨ ਦੇ ਵਿੱਚ ਇੱਕ ਵਿਚਾਰਾਂ ਦੀ ਸਾਂਝ ਪੈਣੀ ਹੈ ਕਿ ਸਾਨੂੰ ਸਹੀ ਮਾਇਨੇ ਦੇ ਵਿੱਚ ਗੁਰੂਆਂ ਦੀ ਜਿਹੜਾ ਫਲਸਫਾ ਆ ਉਹਨੂੰ ਜੇਕਰ ਅੱਗੇ ਲੈ ਕੇ ਜਾਣਾ ਆ ਤੇ ਨਿੱਜੀ ਤੌਰ ਤੇ ਬੰਦੇ ਨੂੰ ਆਪਣਾ ਆਪ ਖਤਮ ਕਰਨਾ ਪੈਣਾ।
ਹੂੰ ਬਹੁਤ ਖੂਬ। ਅੱਛਾ ਜੱਸਲ ਸਾਹਿਬ, ਇੱਕ ਕੁਐਸਚਨ ਦਾ ਆਨਸਰ ਮੈਂ ਤੁਹਾਡੇ ਕੋਲ ਜ਼ਰੂਰ ਲੈਣਾ ਚਾਹਾਂਗਾ। ਇੱਕ ਸ਼ਬਦ ਉੱਠਦਾ, ਵਨ ਮੈਨ ਸ਼ੋਅ ਹੈ ਜੀ, ਇਹ ਤਾਂ ਵਨ ਮੈਨ ਸ਼ੋਅ ਹੈ ਜੀ।
ਹੂੰ
ਕੁਝ ਲੋਕ ਰਜਿਸਟਰੀ ਲਈ ਆਪਾਂ ਕਿੱਦਾਂ ਘੁੰਮੇ ਆ, ਪੂਰੀ ਟੀਮ ਤੁਹਾਡੇ ਨਾਲ ਰਹੀ ਹੈ, ਪੈਸੇ ਇਕੱਠੇ ਹੋਏ, ਤੁਹਾਡੇ ਮੂੰਹ ਨੂੰ ਇਕੱਠੇ ਹੋਏ। ਇਹਦੇ ਵਿੱਚ ਇਹ ਵਨ ਮੈਨ ਸ਼ੋਅ ਕਹਿਣ ਵਾਲੇ ਜਿਹੜੇ ਨੇ, ਉਹ ਕਿਉਂ ਇਸ ਸ਼ਬਦ ਨੂੰ ਤੋਤੇ ਵਾਂਗੂ ਰੱਟ ਰਹੇ ਆ? ਕੀ ਉਹ ਲੋਕ ਆਪਣੀ ਸ਼ਮੂਲੀਅਤ ਜੇ ਕਰਨ ਤਾਂ ਕਿਸ ਤਰ੍ਹਾਂ ਕਰਨ? ਕੀ ਉਹ ਲੋਕ ਆਪ ਹੀ ਕਿਤੇ ਨਾ ਕਿਤੇ ਕੱਚੇ ਆ ਜੋ ਵਨ ਮੈਨ ਸ਼ੋਅ ਦੇ ਬਾਰ-ਬਾਰ ਰੱਟ ਲਾਉਂਦੇ ਨੇ ਸਰ?
ਸਹੋਤਾ ਸਾਹਿਬ, ਜਦੋਂ ਵੀ ਤੁਸੀਂ ਕਿਸੇ ਕਾਰਜ ਨੂੰ ਅੱਗੇ ਕਰਨਾ, ਤੁਹਾਨੂੰ ਇਹ ਗੱਲਾਂ ਸੁਣਨੀਆਂ ਹੀ ਪੈਣੀਆਂ, ਔਰ ਮੈਂ ਇਹਨਾਂ ਦਾ ਮਾਈਂਡ ਨਹੀਂ ਕਰਦਾ, ਕਿਉਂਕਿ ਉਹ ਜਾਂ ਤਾਂ ਟੇਬਲ ਤੇ ਬੈਠ ਕੇ ਮੇਰੇ ਨਾਲ ਗੱਲ ਕਰ ਲੈਣ, ਫਿਰ ਆਪਾਂ ਗੱਲ ਕਰੀਏ, ਨਹੀਂ ਕਰਨ ਲਈ ਤਿਆਰ ਤਾਂ ਅਸੀਂ ਕਹਿੰਦੇ ਬਹੁਤ ਠੀਕ ਹੈ, ਜੋ ਉਹ ਕਹਿੰਦੇ ਆ ਉਹ ਵੀ ਠੀਕ ਹੈ, ਜੋ ਨਹੀਂ ਕਹਿੰਦੇ ਉਹ ਵੀ ਠੀਕ ਹੈ, ਜੋ ਦਿੰਦੇ ਉਹ ਵੀ ਠੀਕ ਹੈ, ਨਹੀਂ ਦਿੰਦੇ ਤਾਂ ਵੀ ਠੀਕ ਹੈ।
ਹੂੰ ਪੈਣਗੀਆਂ। ਹੂੰ ਜੀ, ਜੀ।
ਪਰ ਉਹਨਾਂ ਨੂੰ ਇਹ ਗੱਲ ਕਰਨ ਤੋਂ ਪਹਿਲਾਂ ਕੋਈ ਇਹੋ ਜਿਹਾ ਡਿਸੀਜਨ ਦੇਣਾ ਚਾਹੀਦਾ ਕਿ ਜਿੱਥੇ ਕੋਈ ਡਿਸੀਜਨ ਮੈਂ ਲੋਕਾਂ ਨੂੰ ਪੁੱਛ ਕੇ ਕੀਤਾ ਨਾ ਹੋਵੇ, ਜਾਂ ਉਹਨਾਂ ਨੂੰ ਕੋਈ ਇਹੋ ਜਿਹਾ ਡਿਸੀਜਨ ਦੇਣਾ ਚਾਹੀਦਾ ਜਿੱਥੇ ਮੇਰਾ ਪਰਸਨਲ ਇੰਟਰਸਟ ਹੋਵੇ, ਜਾਂ ਉਹਨਾਂ ਨੂੰ ਇਹੋ ਜਿਹਾ ਦੱਸਣਾ ਚਾਹੀਦਾ ਲੋਕਾਂ ਦੇ ਵਿੱਚ ਜਾ ਕੇ ਕਿ ਵੀ ਤੁਸੀਂ ਭੁਲੇਖੇ 'ਚ ਆ।
ਹੂੰ ਹੂੰ ਜੀ।
ਜੇਕਰ ਉਹ ਫਿਰ ਵੀ ਕਰ ਰਹੇ ਆ ਤੇ ਮੈਂ ਕਹਿੰਦਾ ਚੰਗੀ ਗੱਲ ਆ, ਉਹਦੇ ਨਾਲ ਅਸੀਂ ਇੱਕ ਚੰਗੀ ਡਾਇਰੈਕਸ਼ਨ ਦੇ ਵਿੱਚ ਜਾਵਾਂਗੇ।
ਹਾਂ, ਬਿਲਕੁਲ ਬਿਲਕੁਲ, ਮਜ਼ਬੂਤ ਹੂੰ ਹੂੰ
ਅਸੀਂ ਕੋਈ ਮਾੜਾ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਜਿਹੜੇ ਅੱਜ ਨਹੀਂ ਨਾਲ ਉਹ ਕੱਲ੍ਹ ਨਾਲ ਆ ਜਾਣਗੇ, ਜਿਹੜੇ ਕੱਲ੍ਹ ਨਹੀਂ ਆਏ ਉਹ ਪਰਸੋਂ ਆ ਜਾਣਗੇ।
ਕਿਆ ਬਾਤ। ਨਹੀਂ, ਉਹਨਾਂ ਲੋਕਾਂ ਦੀ ਦੇਣ ਕੀ ਹੈ ਸਰ? ਆਪਾਂ ਕਹਿ ਤਾਂ ਦਿੱਤਾ ਵੀ ਵਨ ਮੈਨ ਸ਼ੋਅ ਹੈ, ਮਤਲਬ ਉਹਨਾਂ ਲੋਕਾਂ ਦੀ ਆਪਣੀ ਵੀ ਕੋਈ ਦੇਣ ਵੀ ਹੋਵੇ ਨਾ, ਤਾਂ ਇਹ ਬੰਦਾ ਤਾਂ ਕਿਹਾ ਕਵੇ ਤਾਂ ਕੁਝ ਦੁੱਖ ਨਹੀਂ ਲੱਗਦਾ।
ਦੇਖੋ
ਜਦ ਆਪਣੀ ਹੀ ਕੋਈ ਦੇਣ ਨਹੀਂ ਹੈ, ਮਤਲਬ ਫਿਰ ਕਵੇ ਤਾਂ ਫਿਰ ਕਿਤੇ ਨਾ ਕਿਤੇ ਤਾਂ ਹੁੰਦਾ ਹੀ ਹੈ।
ਦੇਖੋ ਸਹੋਤਾ ਸਾਹਿਬ, ਜਿਹੜਾ ਵੀ ਕੋਈ ਬੰਦਾ ਸ਼ਬਦ ਕੋਈ ਵਰਤਦਾ, ਜੇ ਤਾਂ ਉਹ ਆਪਣੇ ਤੇ ਲਾ ਲਊਗਾ ਫੇਰ ਤਾਂ ਉਹਦੇ ਵਿਚਾਰ ਕੋਈ ਚੰਗੇ ਬਣ ਜਾਣਗੇ, ਕਿਉਂਕਿ ਦੁਨੀਆ ਤੇ ਜਿਨ੍ਹਾਂ ਨੇ ਵੀ ਕੁਛ ਕੀਤਾ ਉਹ ਸੋਚ ਤੇ ਵਿਚਾਰ ਤੇ ਦੋ ਚੀਜ਼ਾਂ ਤੇ ਮੁਨਹਸਰ ਕਰਦਾ।
ਜੀ, ਹੂੰ ਬਣ ਸਕਦੇ ਆ, ਬਿਲਕੁਲ। ਬਹੁਤ ਖੂਬ।
ਉਹਨਾਂ ਦੀ ਸੋਚ ਕੀ ਹੈ, ਉਹਨਾਂ ਦਾ ਵਿਚਾਰ ਕੀ ਹੈ।
ਹੂੰ
ਜੇ ਸੋਚ ਹੀ ਹੈ ਨਹੀਂ ਤੇ ਆਪਾਂ ਦੂਜੇ ਨੂੰ ਕਹੀ ਜਾਂਦੇ ਹਾਂ। ਹੁਣ ਮੈਂ ਦੂਜੇ ਨੂੰ ਕਹੀ ਜਾਵਾਂ ਇਹ ਮਾੜਾ ਆ ਮਾੜਾ, ਮੇਰੀ ਆਪਣੀ ਵਿਚਾਰ ਹੀ ਕੋਈ ਨਹੀਂ, ਮੇਰੀ ਆਪਣੀ ਸੋਚ ਕੋਈ ਨਹੀਂ, ਕਿਉਂਕਿ ਇਹ ਸੌਦਾ ਤਾਂ ਮਨ ਦਾ ਆ।
ਹੂੰ ਕੋਈ ਬਿਲਕੁਲ। ਹੂੰ
ਹੁਣ ਮਨ ਜਿਹੜਾ ਆ, ਜੇਕਰ ਉਹ ਕਹਿੰਦਾ ਵੀ ਤੂੰ ਏਦਾਂ ਕਰ, ਦਾਅ ਲਾ, ਦਾਅ ਲਾ, ਟਾਈਮ ਦੇਖ, ਜਦੋਂ ਦਾਅ ਲੱਗ ਗਿਆ ਲਾ ਕੇ ਪਰੇ ਹੋ ਜੀ।
ਹੂੰ ਜੀ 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 ਇਹ ਲੋਕ ਉਹਨਾਂ ਦੇ ਉਹ ਲੋਕ ਨੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕੌਣ ਆ ਉਹ, ਇਹ ਤਾਂ ਅਗਲਾ ਆਪੇ ਹੀ ਜਾਣਦਾ, ਕਹਿਣ ਦੀ ਲੋੜ ਹੀ ਨਹੀਂ ਹੁੰਦੀ।
ਜੀ। ਹਾਂ,
ਜੇ ਮੈਨੂੰ ਮੈਂ ਤਾਂ ਕੀ ਹੈ, ਉਹਨੇ ਗੁਰੂਆਂ ਨੂੰ ਲੋਕਾਂ ਨੂੰ ਛੱਡਿਆ,
ਛੱਡਿਆ। ਆਹਾ ਹਾ,
ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਇਆ।
ਜੋੜ ਕਦੇ ਨਾ ਹੋਏ।
ਹਜ਼ਰਤ ਮੁਹੰਮਦ ਦੇ ਦੰਦ ਤੋੜੇ, ਤੱਤੀ ਤਵੀ ਤੇ ਬਿਠਾਤਾ, ਮਹਾਤਮਾ ਬੁੱਧ ਨਾਲ ਕੀ ਹੋਇਆ?
ਆਹ ਗਾਰ ਵਿੱਚ ਸੁੱਟ ਦਿੱਤਾ। ਓਹੋ।
ਇਸ ਕਰਕੇ ਇਹ ਆਪਾਂ ਜੇ ਆਪਾਂ ਕਹੀਏ ਕਬੀਰ ਸਾਹਿਬ ਨਾਲ ਕੀ ਹੋਇਆ, ਨਾਮਦੇਵ ਜੀ ਨਾਲ ਕੀ ਹੋਇਆ, ਸਤਿਗੁਰੂ ਰਵਿਦਾਸ ਨਾਲ ਕੀ ਹੋਇਆ, ਇਹ ਤਾਂ ਦੁਨੀਆ ਦੀ ਰੀਤ ਆ।
ਹੂੰ
ਜਿੰਨੇ ਵੀ ਸੰਸਾਰੀ ਲੋਕ ਆ, ਇਹ ਸਿਰਫ ਤੇ ਸਿਰਫ ਆਪਣੇ ਸਵਾਰਥ ਨੂੰ ਆਪਣੇ ਤੋਂ ਵੱਡਾ ਸਮਝਦੇ ਆ।
ਕਿਆ
ਜੇ ਆਪਾਂ ਕਹੀਏ ਹੁਣ ਇੱਥੇ ਧਰਮਾਂ ਦੀ ਲੜਾਈ ਹੈ, ਬਾਈ ਦੇਸ਼ ਅਰਬ ਦੇ ਆ, ਇੱਕੋ ਹੀ ਧਰਮ ਆ, ਇੱਕੋ ਹੀ ਬੋਲੀ ਹੈ, ਇੱਕੋ ਹੀ ਗ੍ਰੰਥ ਆ ਉਹਨਾਂ ਦਾ, ਸਾਰੇ ਲੜੀ ਜਾਂਦੇ ਆ।
ਹੂੰ ਜੀ, ਹੂੰ ਬਿਲਕੁਲ।
ਲੜਾਈ ਲੜਾਈ ਕਿਉਂ ਹੋ ਰਹੀ ਹੈ? ਲੜਾਈ ਸਵਾਰਥ ਦੀ ਹੈ, ਨਿੱਜੀ ਹਿੱਤ ਦੀ ਹੈ।
ਬਸ ਬਸ।
ਜਦੋਂ ਕਿਸੇ ਦਾ ਨਿੱਜੀ ਹਿੱਤ ਜਾਗਦਾ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਤਾਂ, ਕਿਉਂਕਿ ਰਾਜਨੀਤਿਕ ਲੋਕ ਕੋਈ, ਹੁਣ ਮੈਂ ਇਹ ਇਸ ਵਿਸ਼ੇ ਨੂੰ ਥੋੜਾ ਜਿਹਾ ਹੋਰ ਕਰਨਾ ਚਾਹੁੰਦਾ।
ਹੂੰ ਜੀ ਜੀ।
ਰਾਜਨੀਤਿਕ ਲੋਕ ਕਦੀ ਜਾ ਕੇ ਵੋਟਾਂ ਮੰਗਣ ਵੀ ਅਸੀਂ ਆਹ ਕਰਨਾ ਚਾਹੁੰਦੇ ਆ, ਸਾਡੇ 'ਚ ਆਹ ਗੁਣ ਆ, ਆਹ ਮੇਰਾ ਰਿਪੋਰਟ ਕਾਰਡ ਆ, ਇਹ ਤਾਂ ਮੰਨਿਆ।
ਹੂੰ
ਜਾਂਦੇ ਤਾਂ ਜਿਹੜਾ ਵਿਰੋਧੀ ਆ ਉਹਦੇ ਉੱਥੇ ਤਵਾ ਲਾਉਣ ਜਾਂਦੇ ਆ, ਉਹਦੇ ਅਵਗੁਣ ਦੱਸਣ ਜਾਂਦੇ, ਵਿਰੋਧੀ ਉਹਨਾਂ ਦਾ ਅਵਗੁਣ ਦੱਸੀ ਜਾਂਦਾ।
ਲੈ ਬਿਲਕੁਲ।
ਆਹ ਤਾਂ ਇਹਨਾਂ ਦਾ ਕੰਮ ਆ।
ਅਠਾਰਾਂ ਸੌ ਪੰਦਰਾਂ ਗਜ਼ ਦੀ ਰਜਿਸਟਰੀ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਨੇ ਨਕਾਰਾਤਮਕ ਲੋਕਾਂ ਵਿੱਚ ਇਹ ਵੀ ਗੱਲ ਰੱਖੀ ਕਿ ਰਜਿਸਟਰੀ ਨਹੀਂ ਹੋਣੀ, ਪੈਸੇ ਨਹੀਂ ਇਕੱਠੇ ਹੋਣੇ, ਇਹ ਨਹੀਂ ਹੋਣਾ, ਉਹ ਨਹੀਂ ਹੋਣਾ। ਉਹਨਾਂ ਲੋਕਾਂ ਨੂੰ ਕੀ ਇੱਕ ਸਬਕ ਮਿਲ ਚੁੱਕਾ ਹੈ ਕਿ ਜ਼ਮੀਨ ਦੀ ਰਜਿਸਟਰੀ ਹੋ ਚੁੱਕੀ ਹੈ ਸਰ?
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਸਬਕ ਮਿਲ ਗਿਆ। ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਇਹ ਬੜਾ ਮੰਜ਼ਿਲਾਂ ਲੰਬੀਆਂ ਆ।
ਹੂੰ
ਮੈਂ ਤਾਂ ਸਿਰਫ ਇਸ ਗੱਲ ਤੇ ਇੰਨਾ ਕੁ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਹਿਯੋਗ ਕੀਤਾ, ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਦੇ ਬਹੁਤ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੀ ਹੈ।
ਹੂੰ ਕੀ ਬਾਤ।
ਤੇ ਗੁਰੂਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਲਾਜ ਰੱਖੀ ਹੈ, ਕਿਉਂਕਿ ਇਹ ਤਾਂ ਜੇ ਦੁਨੀਆ ਤੇ ਚੱਲਦਾ ਹੀ ਆਉਂਦਾ, ਸਕਾ ਭਰਾ ਸਕੇ ਭਰਾ ਨੂੰ ਦੇਖ ਕੇ ਰਾਜੀ, ਸਕੀ ਭੈਣ ਨਹੀਂ ਦੇਖ ਕੇ ਰਾਜੀ, ਧੀਆਂ ਪੁੱਤ ਨਹੀਂ ਦੇਖ ਕੇ ਰਾਜੀ।
ਆਹਾ ਹੂੰ ਨਹੀਂ, ਪਰ ਫਿਰ ਵੀ ਮਤਲਬ ਰਜਿਸਟਰੀ ਤੋਂ ਪਹਿਲਾਂ ਹੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਕੀ ਮਤਲਬ ਜਿਸ ਦੇ ਨਾਲ ਗੱਲਾਂ ਕਰਦੇ ਆ ਉਹ ਅੱਜ ਤਾਂ ਉਹਨਾਂ ਨੂੰ ਕਹਿੰਦੇ ਹੋਣਗੇ ਯਾਰ ਉਹਨਾਂ ਦੀ ਤਾਂ ਰਜਿਸਟਰੀ ਵੀ ਹੋ ਗਈ।
ਨਹੀਂ, ਮੈਂ ਇੱਕ ਗੱਲ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਤਰ੍ਹਾਂ ਤਰ੍ਹਾਂ ਦੀਆਂ ਕਿਉਂ ਕਰਦੇ, ਤਾਂ ਉਹਨੇ ਕਰਨੀ ਆ, ਮਤਲਬ ਜਿਹਨੂੰ ਵੀ ਮੌਕਾ ਮਿਲਦਾ ਕਰਦਾ, ਉਹ ਕਰੀ ਜਾਣ।
ਜੀ ਜੀ। ਹੂੰ
ਪਰ ਅਸੀਂ ਮਾੜਾ ਨਹੀਂ ਕਹਿੰਦੇ ਉਹਨਾਂ ਨੂੰ, ਅਸੀਂ ਕਹਿੰਦੇ ਵੀ ਚੱਲ ਜੇ ਅੱਜ ਕਹਿੰਦੇ ਤਾਂ ਕੱਲ ਨੂੰ ਸੇ, ਕੱਲ ਨੂੰ ਸੇ, ਪਰਸੋਂ, ਜਦੋਂ ਵੀ ਉਹਨਾਂ ਦੇ ਵਿਚਾਰ ਸਾਡੇ ਨਾਲ ਰਲਣਗੇ ਚੱਲ ਪਵਾਂਗੇ, ਜਾਂ ਉਹ ਆ ਕੇ ਆਪਣੇ ਵਿਚਾਰ ਰੱਖਣ, ਹੋ ਸਕਦਾ ਸਾਡੇ ਵਿਚਾਰਾਂ ਨਾਲ ਉਹ ਚੰਗੇ ਹੋਣ ਤਾਂ ਅਸੀਂ ਉਹਨਾਂ ਦੇ ਮਗਰ ਲੱਗ ਜਾਵਾਂਗੇ।
ਹੂੰ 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 ਕੀ ਬਾਤ ਹੈ, ਕੀ ਬਾਤ ਹੈ ਜੱਸਾ ਸਾਹਿਬ।
ਪਰ ਗੱਲ ਤਾਂ ਸਿਰਫ ਇੰਨੀ ਕੁ ਕਿ ਸੰਤ ਸਮਾਜ ਨੇ ਜਿਵੇਂ ਸਾਡੀ ਮਦਦ ਕੀਤੀ ਔਰ ਸੰਤ ਸਮਾਜ ਜਿਵੇਂ ਸਾਡੇ ਨਾਲ ਖੜਾ ਆ, ਕਈ ਲੋਕ ਤਾਂ ਇਹ ਸੋਚਦੇ ਆ ਵੀ ਸੰਤਾਂ ਦਾ ਰੋਲ ਕੀ ਹੈ।
ਹੂੰ ਆ ਬਹੁਤ ਮਦਦ ਕੀਤੀ ਸਰ। ਹੂੰ ਹੂੰ
ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਸੰਤ ਕਰ ਸਕਦਾ ਦੁਨੀਆ ਦਾ ਕੋਈ ਬੰਦਾ ਨਹੀਂ ਕਰ ਸਕਦਾ, ਚਾਹੇ ਉਹ ਸਾਇੰਸਦਾਨ ਹੈ, ਚਾਹੇ ਕੋਈ ਵੀ ਹੈ, ਕਿਉਂਕਿ ਸੰਤ ਕੋਲ ਹੀ ਕਲਾ ਸਾਰੀਆਂ ਸੰਪੂਰਨ ਹੁੰਦੀਆਂ।
ਹਾਂ ਕਰ ਸਕਦਾ, ਹੂੰ ਓਹੋ
ਜਿਹੜਾ ਦੁਨਿਆਵੀ ਬੰਦਾ ਆ, ਕੋਈ ਵੀ ਆ, ਉਹਦੇ ਕੋਲ ਇੱਕ ਅੱਧਾ ਗੁਣ ਹੋਊਗਾ, ਉਹਦੇ ਤੇ ਗੱਲ ਕਰ ਲਊਗਾ। ਜੇ ਹੁਣ ਤੁਸੀਂ ਕਹਿ ਦਿਓ ਵੀ ਇੱਕ ਜਿਹੜਾ ਬਹੁਤ ਵਧੀਆ ਗਾਉਂਦਾ ਆ, ਉਹਨੂੰ ਕਹੋ ਵੀ ਤੂੰ ਸਾਨੂੰ ਫਿਲਮ ਦੇ ਵਿੱਚ ਰੋਲ ਕਰਕੇ ਦਿਖਾ ਦੇ, ਨਹੀਂ ਹੋਊਗਾ।
ਜੀ ਨਹੀਂ ਹੋਗਾ।
ਤੇ ਇੱਥੇ ਤਾਂ ਉਹਨਾਂ ਨੇ ਸਾਰੇ ਰੋਲ ਨਿਭਾ ਕੇ ਦਿਖਾ ਦਿੱਤੇ।
ਸੱਚੀ ਗੱਲ ਹੈ।
ਗ੍ਰਸਤ ਦਾ ਵੀ ਰੋਲ ਨਿਭਾ ਕੇ ਦਿਖਾ ਦਿੱਤਾ, ਦੂਜਾ ਵੀ ਦਿਖਾ ਦਿੱਤਾ। ਸੋ ਅਸੀਂ ਤਾਂ ਉਹਨਾਂ ਸੰਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵਿਸ਼ਵਾਸ ਕਰ ਰਹੇ ਆ। ਔਰ ਇਸ ਸੰਮੇਲਨ ਦੇ ਵਿੱਚ ਅਸੀਂ ਕੋਸ਼ਿਸ਼ ਆ ਹਰ ਡੇਰੇ ਦੇ ਵਿੱਚ ਜਾਣਾ ਕਿ ਉਹ ਜ਼ਰੂਰ ਉਸ ਦਿਨ ਇੱਥੇ ਆਉਣ, ਆਪਣੀ ਸੰਗਤ ਨੂੰ ਨਾਲ ਲੈ ਕੇ ਆਉਣ।
ਹੂੰ ਜੀ।
ਉਹਨਾਂ ਦੀ ਜਿਹੜੀ ਸੰਗਤ ਆ ਉਹਨਾਂ ਦੇ ਵਿੱਚ ਵੀ ਇਹ ਗੱਲ ਜਾਵੇ ਕਿ ਸਮਾਜ ਲਈ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਤੇ ਕਰਾਉਣ ਵਾਲੇ ਤਾਂ ਕਹਿੰਦੇ ਹੁੰਦੇ ਆ, ਜਦੋਂ ਲੋਕ ਆ ਜਾਂਦੇ ਉਹ ਇੱਕ ਡਾਇਰੈਕਸ਼ਨ ਦੇ ਜਾਂਦੇ ਆ ਵੀ ਚੱਲਣ ਲਈ, ਤੇ ਨਾਲ ਗੁਰੂਆਂ ਦੀ ਕਿਰਪਾ ਹੁੰਦੀ ਹੈ।
ਬਿਲਕੁਲ ਜੀ।
ਇਸ ਕਰਕੇ ਮੈਂ ਅੱਜ ਜਿਹੜਾ ਇਸ ਇਸ਼ੂ ਦੇ ਉੱਤੇ ਬਹੁਤ ਜਲਦੀ ਜਿਹੜਾ ਕੋਸ਼ਿਸ਼ ਕਰਨੀ ਹੈ, ਕਿਉਂਕਿ ਅੱਜ ਦੇ ਦਿਨ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਨਿਕਲਿਆ ਕਰਕੇ ਸਾਡੇ ਬਹੁਤ ਅਜੀਜ਼ ਜਿਹੜਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਲੱਕ ਟੁੱਟਿਆ ਜਦੋਂ ਇਹ ਕਾਕਾ ਰਣਜੀਤ ਸਿੰਘ ਦੀ ਡੈਥ ਦਾ ਸਾਨੂੰ ਪਤਾ ਲੱਗਾ ਸੀ।
ਹੂੰ
ਨਾ ਮੈਂ ਉਹਨਾਂ ਦੇ ਭੋਗ ਸੈਰਾਮਨੀ 'ਚ ਜਾ ਸਕਿਆ ਤੇ ਨਾ ਮੈਂ ਡੈਥ ਤੇ ਸੰਸਕਾਰ ਵੇਲੇ ਜਾ ਸਕਿਆ। ਸੋ ਮੈਂ ਅੱਜ ਜਾਣਾ ਹੈ ਉੱਥੇ, ਤੇ ਉਸ ਤੋਂ ਬਾਅਦ ਹੋਰ ਸਾਡੇ ਇੱਕ ਅਜੀਜ਼ ਆ, ਉਹਨਾਂ ਦੇ ਵੀ ਫਾਦਰ ਸਾਹਿਬ ਤੇ ਮਦਰ ਸਾਹਿਬ ਦੀ ਡੈਥ ਹੋ ਗਈ, ਉੱਥੇ ਵੀ ਜਾਣਾ, ਤੇ ਉਸ ਤੋਂ ਬਾਅਦ ਇੱਕ ਮੀਟਿੰਗ ਵੀ ਬਠਿੰਡੇ 'ਚ ਕਰਨੀ ਹੈ। ਸੋ ਅੱਜ ਇਹ ਸਮਝ ਲਓ ਵੀ ਅਸੀਂ ਫੁੱਲ ਫਲੈਸ਼ ਚੱਲ ਪਏ ਹਾਂ, ਤੇ ਮੈਂ ਆਪਣੇ ਪੂਰੀ ਟੀਮ ਜਿਹੜੀ ਹੈ ਪੋਸੂ ਦੀ ਉਹਨੂੰ ਇਹ ਵਧਾਈ ਦੇਣਾ ਚਾਹੁੰਦਾ ਕਿ ਅੱਜ ਆਪਾਂ ਦੁਬਾਰਾ ਜਿਹੜਾ ਐਕਟਿਵ ਹੋਈਏ ਤਾਂ ਕਿ ਆਪਾਂ ਲੋਕਾਂ ਦੇ ਵਿੱਚ ਜਾ ਕੇ ਗੱਲ ਰੱਖੀਏ। ਇਹ ਜਿਹੜਾ ਸੰਮੇਲਨ ਕਰਨਾ ਹੈ ਇਹਦੀਆਂ ਤਿਆਰੀਆਂ ਅੱਜ ਤੋਂ ਫੜਨੀਆਂ ਸ਼ੁਰੂ ਕਰ ਲਈਏ, ਤਾਂ ਕਿ ਮਾੜੀ ਜਿਹੀ ਜਦੋਂ ਗਰਮੀ ਘਟਦੀ ਆ ਉਦੋਂ ਆਪਾਂ ਇਸ ਸੰਮੇਲਨ ਨੂੰ ਕਰਨਾ। ਤੇ ਟਾਈਮ ਲੱਗਦਾ ਹੀ ਆ ਵੀ ਦੋ ਤਿੰਨ ਮਹੀਨੇ ਹੈਗੇ ਆ, ਲੇਕਿਨ ਜੇ ਕੰਮ ਕਰਨਾ ਹੋਇਆ ਜਿਨ੍ਹਾਂ ਨੇ ਵੀ ਕਰਨਾ ਉਹਨਾਂ ਲਈ ਦੋ ਤਿੰਨ ਮਹੀਨੇ ਕੁਝ ਵੀ ਨਹੀਂ ਗੇ, ਕਿਉਂਕਿ ਪਲੈਨਿੰਗ ਬਹੁਤ ਵੱਡੀ ਹੈ, ਬੜਾ ਲੋਕਾਂ ਦੇ ਨਾਲ ਸੰਪਰਕ ਕਰਨਾ ਪੈਣਾ, ਬੜਾ ਲੋਕਾਂ ਦੇ ਜਾ ਕੇ ਵਿਚਾਰ ਸੁਣਨੇ ਪੈਣੇ ਆ। ਸੋ ਇਸ ਕਰਕੇ ਮੈਂ ਸਾਰੇ ਹੀ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪ੍ਰਮਾਤਮਾ ਨੇ ਫਿਰ ਇਸ ਲਾਈਨ ਦੇ ਉੱਤੇ ਲਿਆਂਦਾ ਹੈ, ਤੇ ਉਸ ਪ੍ਰਮਾਤਮਾ ਦਾ ਵੀ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਵਾਸਾਂ ਦੀ ਪੂੰਜੀ ਦਿੱਤੀ ਹੈ। ਇਸ ਸਵਾਸਾਂ ਦੀ ਪੂੰਜੀ ਦੇ ਨਾਲ ਜੇਕਰ ਉਹਨਾਂ ਦੀ ਕਿਰਪਾ ਹੋਈ ਤੇ ਜ਼ਰੂਰ ਉਹ ਕੁਛ ਨਾ ਕੁਛ ਕਰਵਾ ਲੈਣਗੇ। ਇਹ ਉਹਨਾਂ ਦੀ ਕਿਰਪਾ ਦੀ ਮਿਹਰ ਤੇ ਬਖਸ਼ਿਸ਼ ਤੇ ਡਿਪੈਂਡ ਕਰਦਾ ਕਿ, ਕਿਉਂਕਿ ਬੰਦਾ ਕੁਛ ਨਹੀਂ ਕਰ ਸਕਦਾ, ਸਿਰਫ ਕਰਵਾਉਣ ਵਾਲਾ ਪਰਮਾਤਮਾ ਹੈ।
ਬਿਲਕੁਲ।
ਬੰਦਾ ਤਾਂ ਮਾੜੇ ਕੰਮਾਂ ਲਈ ਇਕਾਗਰ ਹੋ ਜਾਂਦਾ, ਚੰਗੇ ਕੰਮ ਲਈ ਇਕਾਗਰਤਾ ਨਹੀਂ ਆਉਂਦੀ ਬੰਦੇ 'ਚ। ਹਮੇਸ਼ਾ ਚੰਗੇ ਕੰਮ ਲਈ ਤਾਂ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਤਾਂ ਹੀ ਹੁੰਦਾ।
ਸੋ ਦੋਸਤੋ, ਇੱਕ ਵਾਰ ਫਿਰ ਦੱਸਦੇ ਹਾਂ ਕਿ ਅੱਜ ਜੱਸਲ ਸਾਹਿਬ ਹੁਣੀ ਕਾਫੀ ਮਹੀਨਿਆਂ ਬਾਅਦ ਸਟੂਡੀਓ ਦੇ ਵਿੱਚ ਆਏ ਨੇ, ਇੰਟਰਵਿਊਜ਼ ਕੀਤੀ ਹੈ, ਕਿਉਂਕਿ ਅੱਖਾਂ ਦੇ ਆਪਰੇਸ਼ਨ ਕਰਕੇ ਡਾਕਟਰ ਸਾਹਿਬਾਨ ਨੇ ਰੈਸਟ ਕਿਹਾ ਸੀ, ਬੋਲਣ ਤੋਂ ਮਨਾ ਕੀਤਾ ਸੀਗਾ, ਬਾਹਰ ਸਫ਼ਰ ਕਰਨ ਤੋਂ ਮਨਾ ਕੀਤਾ ਸੀ। ਅੱਜ ਬਾਪੂ ਜੀ ਦੀ ਬੜੀ ਦਇਆ, ਬੜੀ ਬਖਸ਼ਿਸ਼ ਹੋਈ ਹੈ ਕਿ ਅੱਜ ਫਿਰ ਉਹ ਸਟੂਡੀਓ ਦੇ ਵਿੱਚ ਆਏ ਨੇ, ਆਪ ਸਭ ਦੇ ਰੂਬਰੂ ਹੋਏ ਨੇ। ਔਰ ਵੱਡੀ ਗੱਲ ਹੈ ਕਿ ਜਿਹੜਾ ਅਠਾਰਾਂ ਸੌ ਪੰਦਰਾਂ ਗਜ ਜ਼ਮੀਨ ਦੀ ਰਜਿਸਟਰੀ ਕਰਵਾਈ ਆ, ਉਸ ਤੋਂ ਬਾਅਦ ਸੰਤ ਸਮਾਗਮ ਜਿਹੜਾ ਹੈ ਉਸ ਦੀਆਂ ਪਲੈਨਿੰਗ ਜਿਹੜੀਆਂ ਉਹ ਹੁਣ ਬੜੇ ਜੋਰਾਂ ਸ਼ੋਰਾਂ ਤੇ ਹੈ। ਕੱਲ ਅਸੀਂ ਤੁਹਾਡੇ ਘਰਾਂ ਦੇ ਵਿੱਚ ਵੀ ਆ ਰਹੇ ਹਾਂ, ਤੁਹਾਡੇ ਪਿੰਡਾਂ, ਸ਼ਹਿਰਾਂ, ਤੁਹਾਡੇ ਗ੍ਰਾਂ ਵੀ ਆ ਰਹੇ ਹਾਂ ਔਰ ਦਰਵਾਜ਼ੇ ਖੜਕਾਵਾਂਗੇ ਦੁਬਾਰਾ ਫਿਰ। ਇਸ ਮੀਟਿੰਗ ਦਾ ਦੌਰ ਜੋ ਹੈ, ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜੋ ਹੈ ਉਹ ਜਨ ਜਨ ਤੱਕ ਪਹੁੰਚਾਉਣ ਦੀ ਹੁਣ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ ਹੈ, ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਔਰ ਮੈਂ ਇਹ ਵੀ ਦੱਸ ਦਿਆਂ ਕਿ ਵੈਸੇ ਤਾਂ ਪੋਸਟ ਜੱਸਲ ਸਾਹਿਬ ਨੇ ਹੀ ਪਾਤੀ ਸੀ, ਮੈਂ ਵੀ ਕਰ ਦਿੱਤਾ ਸੀਗਾ ਕਿ POSU-NAMA ਚੈਨਲ ਚਾਰ ਹਜ਼ਾਰ ਸਬਸਕ੍ਰਾਈਬਰਾਂ ਨੂੰ ਪਾਰ ਕਰ ਚੁੱਕਾ ਹੈ। ਇਹ ਪਿਛਲੇ ਦਸ ਤੋਂ ਪੰਦਰਾਂ ਦਿਨ ਦੀ ਖਬਰ ਹੈ। ਸੋ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ POSU-NAMA ਚੈਨਲ ਨੂੰ ਇੰਨਾ ਪਿਆਰ, ਮੁਹੱਬਤ ਤੇ ਇੰਨੀ ਇੱਜ਼ਤ ਦਿੰਦੇ ਹੋ। ਸੋ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਵਧੀਆ ਵਧੀਆ ਕੰਟੈਂਟ ਜਿਹੜੇ ਹੈ ਉਹ ਲੈ ਕੇ ਆਪ ਸਭ ਦੇ ਰੂਬਰੂ ਹੋਈਏ। ਸੋ ਦੋਸਤੋ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਾ ਸਾਹਿਬ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।